ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜਾਇਨ। ਅੱਜ ਦਾ ਡਿਜਾਇਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਸਾਰੇ ਆਪਾਂ ਵੀਹ ਕੁੰਡੇ ਪਾਏ ਆ। ਤੇ ਤੁਸੀਂ ਕੋਟੀ ਸਵੈਟਰ ਬਣਾਉਣਾ ਜਿਹੜਾ, ਉਹਦਾ ਬਾਰਡਰ ਬਣਾ ਕੇ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਕੁੰਡਿਆਂ ਦਾ ਹਿਸਾਬ ਲਾ ਲੈਣਾ। ਤੇ ਡਿਜ਼ਾਇਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਤੇ ਬਹੁਤ ਜਲਦੀ ਵੀ ਬਣਦਾ, ਟਾਈਮ ਵੀ ਨਹੀਂ ਲੱਗਦਾ ਜ਼ਿਆਦਾ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਇਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ, ਤੇ ਆਪਣੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਆਪਣੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਆਪਾਂ ਫਸਟ ਕੁੰਡਾ ਤਾਰ ਲਿਆ ਜੀ, ਤੇ ਹੁਣ ਆਪਾਂ ਦੋ ਕੁੰਡੇ ਲੈਣੇ। ਆਪਾਂ ਇੱਕ ਉਲਟੀ ਸਿਲਾਈ ਇੱਧਰਲੇ ਪਾਸੇ ਬਣਾ ਲਈ, ਉਲਟੇ ਪਾਸੇ ਤੋਂ ਸਿੱਧੀ ਬਣਾ ਲਈ ਜੀ। ਹੁਣ ਆਪਾਂ ਜਿਹੜੇ ਦੋ ਕੁੰਡੇ ਲੈਣੇ ਆ, ਇਹਨਾਂ ਦੇ ਆਪਾਂ ਇੱਥੋਂ ਦੀ ਸਿਲਾਈ ਪਾਉਣੀ ਹੈ ਜੀ। ਇੱਕ ਵਾਰ ਬਣਾਇਆ, ਫਿਰ ਆਪਾਂ ਵਲ ਪਾ ਕੇ ਦੋ ਕੁੰਡੇ ਆ ਜਿਹੜੇ, ਇਹਨਾਂ ਨੂੰ ਦੋਵਾਂ ਦਾ ਇੱਕ ਕਰ ਦੇਣਾ। ਫਿਰ ਆਪਾਂ ਦੋਵਾਂ ਕੁੰਡਿਆਂ ਦੇ ਇਸ ਤਰ੍ਹਾਂ ਪਿੱਛੋਂ ਦੀ ਸਿਲਾਈ ਪਾਵਾਂਗੇ, ਇੱਕ ਕੁੰਡਾ ਬਣਾ ਲਵਾਂਗੇ। ਫਿਰ ਆਪਾਂ ਇਸ ਤਰ੍ਹਾਂ ਵਲ ਪਾਵਾਂਗੇ ਉੱਪਰ, ਆ ਦੇਖੋ। ਫਿਰ ਆ ਦੋ ਕੁੰਡੇ ਆ ਜਿਹੜੇ, ਦੋਵਾਂ ਦਾ ਇੱਕ ਕਰ ਦਾਂਗੇ। ਇਹ ਆਪਣੇ ਕੋਲੇ ਹੋ ਗਏ ਜੀ ਤਿੰਨ ਕੁੰਡੇ ਬਣ ਜਾਂਦੇ ਆ ਇੱਕ ਕੁੰਡੇ ਤੋਂ। ਪਹਿਲੀ ਸਿਲਾਈ ਹੈ ਤਾਂ ਥੋੜ੍ਹੀ ਜਿਹੀ ਔਖੀ ਲੱਗਦੀ ਹੈ, ਜਦੋਂ ਇੱਕ ਵਾਰ ਡਿਜ਼ਾਇਨ ਸਟਾਰਟ ਹੋ ਜਾਵੇ ਫਿਰ ਸੌਖਾ ਹੋ ਜਾਂਦਾ ਹੈ, ਆਸਾਨੀ ਨਾਲ ਹੀ ਬਣ ਜਾਂਦਾ।
ਤੇ ਲਓ ਜੀ, ਆਪਾਂ ਐਂਡ ਤੱਕ ਸਿਲਾਈ ਬਣਾ ਲਈ ਆ। ਦੋ ਕੁੰਡਿਆਂ ਤੋਂ ਆਪਾਂ ਤਿੰਨ ਤਿੰਨ ਕੁੰਡੇ ਬਣਾਉਂਦੇ ਹੋਏ ਪੂਰੀ ਸਿਲਾਈ ਕੰਪਲੀਟ ਕਰ ਲਈ ਆ। ਇਸ ਤਰ੍ਹਾਂ ਬਣ ਗਈ ਜੀ ਆਪਣੀ ਸਿਲਾਈ ਇਹ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਫਸਟ ਕੁੰਡਾ ਆਪਾਂ ਤਾਰਿਆ। ਜਿਹੜੇ ਹੁਣ ਆਪਾਂ ਤਿੰਨ ਕੁੰਡੇ ਬਣਾਏ ਆ ਇੱਕ ਤੋਂ, ਹੁਣ ਆਪਾਂ ਇਹ ਦੋ ਕੁੰਡੇ ਹੀ ਆਪਣੇ ਕੋਲੇ ਰੱਖਣੇ ਆ। ਜਿਹੜਾ ਹੁਣ ਆਪਣਾ ਵਿਚਲਾ ਕੁੰਡਾ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਲੈਣਾ ਆ। ਬਣਾਉਣਾ ਨਹੀਂ ਹੈਗਾ ਪਹਿਲਾਂ ਆਹ ਵਾਲਾ ਕੁੰਡਾ, ਨਾ ਆਹ ਬਣਾਉਣਾ। ਇਸ ਕੁੰਡੇ ਨੂੰ ਲਵਾਂਗੇ, ਇਸ ਤਰ੍ਹਾਂ ਉੱਪਰੋਂ ਦੀ ਉਲਟਾ ਲਾਂਗੇ। ਇਹ ਆਪਣਾ ਜਿਹੜਾ ਵਲ ਪਾਇਆ ਉਹ ਕੁੰਡਾ, ਤੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਫਿਰ ਦੇਖੋ ਜੀ, ਆਪਾਂ ਆਹ ਵਾਲਾ ਕੁੰਡਾ ਲਵਾਂਗੇ, ਸੈਂਟਰ ਵਾਲਾ ਕੁੰਡਾ ਜਿਹੜਾ ਉਹ ਆਪਾਂ ਚੱਕਣਾ ਸਿਲਾਈ ਤੇ, ਇਸ ਤਰ੍ਹਾਂ ਉੱਪਰੋਂ ਦੀ ਉਲਟਾ ਲਾਂਗੇ ਤੇ ਜਿਹੜਾ ਦੋ ਕੁੰਡੇ ਇਹਨਾਂ ਦਾ ਇੱਕ ਬਣਨਾ ਬਣਾ ਦਾਂਗੇ। ਲਓ ਜੀ, ਦੋਵਾਂ ਦਾ ਆਪਾਂ ਇੱਕ ਬਣਾ ਦਾਂਗੇ। ਆਹ ਵਾਲਾ ਕੁੰਡਾ ਚੱਕਾਂਗੇ, ਉੱਪਰੋਂ ਦੀ ਉਲਟਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਕੰਪਲੀਟ ਕਰ ਲਈ। ਹੁਣ ਆਪਣੇ ਜਿੰਨੇ ਕੁੰਡੇ ਸੀ ਆਪਣੇ ਕੋਲੇ ਉਨੇ ਹੀ ਹੋ ਗਏ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਪਹਿਲਾਂ ਆਪਾਂ ਦੇਖੋ ਜੀ ਇਹਨਾਂ ਇਸ ਤਰ੍ਹਾਂ ਦੋ ਕੁੰਡਿਆਂ ਦੇ ਵਿੱਚ ਦੀ ਇਸ ਤਰ੍ਹਾਂ ਬਣਾਇਆ ਸੀ। ਹੁਣ ਆਪਾਂ ਇਸ ਤਰ੍ਹਾਂ ਨਹੀਂ ਬਣਾਉਣਾ। ਹੁਣ ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਫਿਰ ਸਿੰਪਲ ਬਣਾ ਲਵਾਂਗੇ ਸਿੱਧਾ। ਹੁਣ ਇੱਕ ਕੁੰਡਾ ਆਪਾਂ ਆਹ ਵਾਲਾ ਲਵਾਂਗੇ ਜਿਹੜਾ ਆਪਾਂ ਉੱਪਰੋਂ ਦੀ ਉਤਾਰਿਆ ਸੀਗਾ, ਸਿਲਾਈ ਦੇ ਬਣਾਇਆ ਨਹੀਂ ਸੀਗਾ, ਤੇ ਅਗਲਾ ਕੁੰਡਾ ਆਪਾਂ ਆਹ ਲਵਾਂਗੇ।
ਜਿਹੜਾ ਆਪਾਂ ਦੋਵਾਂ ਦਾ ਇੱਕ ਕੀਤਾ ਸੀ, ਇੱਥੋਂ ਦੀ ਸਿਲਾਈ ਪਾਵਾਂਗੇ। ਫਿਰ ਆਪਾਂ ਇੱਕ ਲੂਪ ਬਣਾ ਲਵਾਂਗੇ, ਲੂਪ ਕਹਿ ਲਓ, ਕੁੰਡਾ ਕਹਿ ਲਓ, ਤੇ ਵਲ ਪਾ ਕੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਆਹ ਦੇਖੋ ਜੀ, ਹੁਣ ਫਿਰ ਆਪਾਂ ਇੱਕ ਕੁੰਡਾ ਬਣਾਵਾਂਗੇ ਐਕਸਟਰਾ, ਵਲ ਪਾ ਕੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦਾਂਗੇ। ਡਿਜ਼ਾਈਨ ਸੇਮ ਉਹੀ ਆ, ਤੇ ਬਸ ਆਪਾਂ ਥੋੜ੍ਹਾ ਜਿਹਾ ਇੱਕ ਕੁੰਡਾ ਆਪਾਂ ਇਹ ਪਹਿਲਾਂ ਇੱਕ ਤਾਰਿਆ ਸੀ, ਹੁਣ ਆਪਾਂ ਇੱਕ ਬਣਾ ਲੈਣਾ ਨਾਲ। ਇੱਧਰ ਵੀ ਆਪਣੇ ਕੋਲ ਇੱਕ ਕੁੰਡਾ ਬਚ ਜੂਗਾ, ਇਹਨੂੰ ਆਪਾਂ ਇਸ ਤਰ੍ਹਾਂ ਦੋਨਾਂ ਨੂੰ ਸਿੱਧੇ ਬਣਾ ਲਵਾਂਗੇ। ਉਲਟੀ ਸਾਈਡ ਆ ਗਏ, ਇੱਕ ਕੁੰਡਾ ਤਾਰਿਆ, ਇੱਕ ਆਪਾਂ ਉਲਟਾ ਬਣਾ ਲਵਾਂਗੇ ਸਿੰਪਲ। ਫਿਰ ਆਪਣੇ ਕੋਲੇ ਤਿੰਨ ਕੁੰਡੇ ਆ ਗਏ, ਇੱਕ ਕੁੰਡਾ ਉੱਪਰੋਂ ਦੀ ਤਾਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਵਾਂਗੇ। ਆਹ ਵਾਲਾ ਕੁੰਡਾ ਉੱਪਰ ਦੀ ਤਾਰ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਵਾਂਗੇ, ਕਿਉਂਕਿ ਆਪਾਂ ਇੱਕ ਕੁੰਡਾ ਆਪਣੇ ਕੋਲੇ ਵੱਧ ਜਾਂਦਾ, ਦੋਵਾਂ ਦਾ ਇੱਕ ਕਰ ਦਾਂਗੇ ਤਾਂ ਆਪਣੇ ਕੋਲੇ ਦੋ ਕੁੰਡੇ ਰਹਿ ਜਾਣਗੇ ਜੀ। ਸਿੱਧੀ ਸਿਲਾਈ 'ਚ ਆਪਣੇ ਕੋਲੇ ਕੁੰਡੇ ਵੱਧ ਜਾਂਦੇ ਆ, ਉਲਟੀ ਸਿਲਾਈ 'ਚ ਆਪਾਂ ਘਟਾ ਕੇ ਆਪਣੇ ਉਹੀ ਕੁੰਡੇ ਪੂਰੇ ਕਰ ਲੈਣੇ ਹੁੰਦੇ।
ਲਓ ਜੀ, ਆਪਾਂ ਇੰਨਾ ਡਿਜ਼ਾਈਨ ਬਣਾਇਆ ਹੈਗਾ ਤੇ ਦੇਖੋ ਜੀ, ਬਹੁਤ ਸੋਹਣਾ ਲੱਗਦਾ। ਦੋ ਸਲਾਈਆਂ ਦਾ, ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ ਜੀ, ਤੇ ਦੋ ਦੋ ਸਲਾਈਆਂ ਆਪਾਂ ਇਸੇ ਤਰ੍ਹਾਂ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਦੇਖੋ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਜੀ। ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਦਾ ਇਹ। ਚਲੋ ਜੀ, ਜ਼ਰੂਰ ਟਰਾਈ ਕਰਿਓ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰ ਦਿਓ ਜੀ ਕਿ ਤੁਹਾਨੂੰ ਵੀਡੀਓ ਦੱਸ ਬਣਾਉਣ ਦਾ ਤੇ ਦੱਸਣ ਦਾ ਤਰੀਕਾ ਕਿਵੇਂ ਲੱਗਿਆ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।